ਮਾਨਯੋ ਡੀਜੀਪੀ ਪੰਜਾਬ ਤੇ ਡਾਈਜੀ ਪਟਿਆਲਾ ਰੇਂਜ ਜੀ ਜਿਹੜੀ ਹਦਾਇਤਾਂ ਨੇ ਕਿ ਜ਼ੀਰੋ ਪਾਲਿਸੀ ਜ਼ੀਰੋ ਟੋਲਰੈਂਸ ਅਗੇਂਸਟ ਕ੍ਰਿਮੀਨਲਸ ਤੇ ਅਨਸਰ ਮਾਰੇ ਬੰਦੇ ਉਹਦੇ ਤਹਿਤ ਬਰਨਾਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਕੱਲ ਸ਼ਾਮ ਲਗਭਗ 6 6:30 ਦੇ ਵਿੱਚ ਪੁਲਿਸ ਟੀਮ ਨੂੰ ਇਨਫੋਰਮੇਸ਼ਨ ਸਿਗੀ ਕਿ ਜਿਹੜੀ ਕਪਾ ਮੰਡੀ ਹੈ ਬਰਨਾਲੇ ਦੇ ਵਿੱਚ ਉੱਥੇ ਕੁਝ ਸ਼ੱਕੀ ਬੰਦੇ ਫਿਰ ਰਹੇ ਹਨ ਦੋ ਟੀਮ ਜਿਹਦੇ ਵਿੱਚ ਸਿਟੀ 1 ਲਖਵਿੰਦਰ ਸਿੰਘ ਦੀ ਟੀਮ ਤੇ ਸੀਆਈ ਇੰਚਾਰਜ ਦੀ ਟੀਮ ਜਦੋਂ ਮੌਕੇ ਤੇ ਪਹੁੰਚੀ ਤੋ ਦੋ ਬਾਈਕ ਤੇ ਚਾਰ ਬੰਦੇ ਸਵਾਰ ਸੀਗੇ ਅਚਾਨਕ ਤੋਂ ਪੁਲਿਸ ਪਾਰਟੀ ਨੂੰ ਦੇਖ ਕੇ ਉਹ ਘਬਰਾ ਗਏ ਉਹਨਾਂ ਵੱਲੋਂ ਪੁਲਿਸ ਪਾਰਟੀ ਤੇ ਦੋ ਰਾਉਂਡ ਫਾਇਰ ਕੀਤੇ ਗਏ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਵੱਲੋਂ ਕ੍ਰਾਸ ਫਾਇਰ ਕੀਤਾ ਗਿਆ ਔਰ ਕਾਫੀ ਮਿਹਨਤ ਤੋਂ ਬਾਅਦ ਉਹਨਾਂ ਨੂੰ ਇੰਪਾਵਰ ਕੀਤਾ ਗਿਆ ਔਰ ਪੁਲਿਸ ਵੱਲੋਂ ਜਿਹੜੀ ਫਾਇਰ ਕੀਤੀ ਗਈ ਉਹਦੇ ਵਿੱਚ ਇੱਕ ਫਾਇਰ ਇੱਕ ਜਰਾ ਦੋਸ਼ੀ ਹੈ ਉਹਨਾਂ ਲੱਛੇ ਬਿ ਲਗਾ ਮੌਕੇ ਤੇ ਚਾਰ ਦੋਸ਼ੀ ਨੂੰ ਜਿਨ੍ਹਾਂ ਦਾ ਨਾਮ ਮਨਪ੍ਰੀਤ ਸਿੰਘ ਜਸਵੀਰ ਸਿੰਘ ਲਖਵਿੰਦਰ ਸਿੰਘ ਤੇ ਸੰਦੀਪ ਸਿੰਘ ਹੈ ਇਹਨਾਂ ਨੂੰ ਕਾਬੂ ਕੀਤਾ ਗਿਆ ਜਦੋਂ ਇਹਨਾਂ ਦੀ ਪੁਝਗਿਸ ਕੀਤੀ ਗਈ ਉਹ ਮੌਕੇ ਤੋਂ ਜਿਹੜੀ ਰਿਕਵਰੀ ਹੋਈ ਸੀਗੀ ਮੌਕੇ ਤੋਂ ਇੱਕ 315 ਬੋਲ ਦਾ ਦੇਸੀ ਘੱਟਾ ਬਰਾਮਦ ਹੋਆ 32 ਬੋਰ ਦਾ ਰਾਈਫਲ ਬਰਾਮਦ ਹੋਆ 32 ਬੋਰ ਦਾ ਪਿਸਟੋਲ ਤੇ ਕੁਝ ਜਿੰਦਾ ਰਾਉਂਡ ਤੇ ਇੱਕ ਜਰਾ ਲੋਹੇ ਦਾ ਡਾ ਹੁੰਦਾ ਉਹ ਬਰਾਮਦ ਕੀਤਾ ਗਿਆ ਤੇ ਦੋ ਬਾਈਕ ਵੀ ਬਰਾਮਤ ਹੋਏ ਸੀਗੇ ਜਦੋਂ ਇਹਨਾਂ ਦੀ ਪੁਛਗਿਸ ਕੀਤੀ ਗਈ ਮੁੜਲੀ ਪੁਛਗਿਸ ਦੇ ਵਿੱਚ 6.5 ਜਿਹੜੇ ਸਨੈਚਿੰਗ ਤੇ ਰੋਬਰੀ ਦੇ ਕੇਸਿਸ ਸੀਗੇ ਉਹ ਟ੍ਰੈਸ ਹੋਏ 9 12 2025 ਨੂੰ ਇਹਨਾਂ ਵੱਲੋਂ ਭਟਿੰਡੇ ਦੇ ਵਿੱਚ ਵੀ ਇੱਕ ਵਰਦਾਨ ਨੂੰ ਅੰਜਾਮ ਦਿੱਤਾ ਗਿਆ ਸੀਗਾ ਉਹ ਵੀ ਟ੍ਰੈਸ ਹੋਇਆ ਹੈ ਤੱਪਾ ਦੇ ਵਿੱਚ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਦੋ ਤਿੰਨ ਸਨੈਚਿੰਗ ਹੋ ਗਏ ਸੀਗੇ ਉਹ ਦੋਨੋਂ ਟ੍ਰੈਸ ਹੋ ਗਏ ਜਿਹਦੇ ਵਿੱਚ ਇੱਕ ਮਹਾਜਨ मोबाइल भी खो करने की कोशिश की गई थी प्लस इंजर्ड भी किया गया इस तो अलावा चौदह बारह दो हजार पची टीचर तो चौहत् सौ रुपए खो करने की कोशिश की गई थी वो ट्रेस हो गया इस तो अलावा जरा सैनिटरी इंस्पेक्टर अटैक होगा देर रात ईवन वो ट्रेस हो गया है मैं तुम्हें तो दसना चाहता कि जरा यह गैंग है काफी साथी रहे दो मैंबर

जिरे जे दो्यूज हैं दोषी हैं बठिंडे रहने वाले वो अपने एरिया छट के इतने क्राइम करते कि सो दैट इन्होंस करना औखा हो लेकिन अपनी टी, टी, टीम वालों काफ़ी मेहनत न काम करते हुए इन्होंने काबू किया गया है तो मैं ये भी दसना चाहता कि जरा दिनेश बांसल है ये भी बरनाले का रहने वाला है दिनेश बसल वालों कुछ फाइनेंस किया गया सीगा। सो दैट ये कुछ नाजायज असला प्रोक्योर कर सके और इन्होंने जी पलानिंगी बड़े लेवल की लुट खो ਤੇ ਕਿਡਨੈਪਿੰਗ ਦੀ ਪਲਾਨਿੰਗ ਸੀਗੀ। ਤੋਂ ਆਜ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਪੇਸ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਆਪ ਪ੍ਰੋਪਰ ਹਰ ਐਂਗਲ ਨੂੰ ਵੈਰੀਫਾਈ ਕਰਾਂਗੇ ਕਿ ਇਹਨਾਂ ਨੂੰ ਕਿਡਨੈਪ ਕਰਨ ਦਾ ਪਲਾਨ ਸੀਗਾ।